ਆ ਜਾਓ ਜੀ। ਕਿੱਧਰ ਦੀ ਜਾਣਾ ਹੈ? ਬਾਹਰ ਜਾਓਗੇ? ਬਾਹਰ, ਬਾਹਰ ਜਾਓਗੇ? ਅੱਛਾ। ਪਿੱਛੇ ਮੁੜ। ਥੋੜਾ ਅੱਗੇ ਹੋ।
ਡੇਰਾ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ ਵਿਖੇ ਬਰਸੀ ਦੇ ਸੰਬੰਧ ਵਿੱਚ ਸ਼੍ਰੀ ਮੱਧ ਭਾਗਵਤ ਸਪਤਾਹ ਗਿਆਨ ਜਗ ਦੇ ਸ਼ੁਭ ਆਰੰਭ ਸ਼ੁਰੂ ਕਰਨ ਤੋਂ ਪਹਿਲਾਂ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਸੰਤ ਭਗਵਾਨ ਦਾਸ ਜੀ ਅਤੇ ਹੋਰ ਸੰਤ ਮਹਾਤਮਾ, ਸਾਧੂ ਮਹਾਂਪੁਰਸ਼ਾਂ ਨੇ ਭਾਗ ਲਿਆ।
हरे भक्त जनों के संकट दास जनों के अवगुण बंसरी वाला दूर करे। हरि ओम जय जगदीश हरे। जो ध्यावे फल दे दुख बिनसे मन का, स्वामी दुख बिनसे मन का। सुख संपत्ति घर आवे, ਸੁਖ ਆਨੰਦ ਘਰ ਆਵੇ, ਕਸ਼ਟ ਮਿਟੇ ਤਨ ਕਾ। ਹਰਿ ਓਮ ਜੈ ਜਗਦੀਸ਼ ਹਰੇ। ਮਾਤ ਪਿਤਾ ਤੁਮ ਮੇਰੇ, ਸ਼ਰਨ ਪੜੂੰ ਮੈਂ ਕਿਸਕੀ, स्वामी शरण पड़ूं मैं किसकी। ਤੁਮ ਬਿਨ ਔਰ ਨ ਦੂਜਾ, ਪ੍ਰਭੂ ਬਿਨ ਔਰ ਨ ਦੂਜਾ, ਆਸ ਕਰੂੰ ਮੈਂ ਜਿਸਕੀ। ਹਰਿ ਓਮ ਜੈ ਜਗਦੀਸ਼ ਹਰੇ। ਤੁਮ ਪੂਰਨ ਪਰਮਾਤਮਾ।